ਅੱਜ ਜਾਣਾ ਆਪਾਂ ਵਿਆਹ ਤੇ। ਵਿਆਹ ਤੇ ਜਾਣ ਲਈ ਮੈਂ ਹੋ ਗਈ ਰੈਡੀ। ਮੈਂ Makeup ਕਰਕੇ ਆਈ ਹਾਂ ਸੈਲੂਨ ਤੋਂ ਤੇ ਸਾਰੇ Makeup ਦੀ ਵੀਡੀਓ ਮੈਂ ਬਣਾਈ ਆ। ਬਹੁਤ ਵਧੀਆ Makeup ਹੋਇਆ, ਬਹੁਤ ਨਿਊਡ ਆ ਤੇ ਨਵੇਂ ਪ੍ਰੋਡਕਟਸ ਯੂਜ਼ ਕੀਤੇ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਿਫਤ ਚੜ੍ਹ ਗਈ ਮੇਰੇ ਨਾਲ। ਹੁਣ ਮੰਮਾ ਮੇਰੀ ਵੀ ਫੋਟੋ ਲੈ ਕੇ ਆਓ ਵਿੱਚ।
ਕਿੱਥੇ ਚੱਲੇ ਆ?
ਵਾਰਿਸ ਭੱਜਾ ਫਿਰਦਾ।
ਕੀ?
ਦੇਖੋ, ਕੁੜਤਾ ਪਜਾਮਾ ਲੱਭ ਰਿਹਾ ਆਪਦਾ।
ਮੰਮਾ ਨੇ ਰੱਖਿਆ ਦੁੱਧ ਜਮਾ।
ਦੇਖੀ ਦੇਖੀ ਦੇਖੀ, ਦੇਖ ਲਓ ਕੀ ਖਲਾਰਾ ਪਾਇਆ ਇਹਨੇ ਘਰੇ। ਇੰਨਾ ਜ਼ਿਆਦਾ ਖਲਾਰਾ ਪਾਉਂਦੇ, ਸਵੇਰੇ ਸਫਾਈਆਂ ਕਰਕੇ ਜਾਈਦੀਆਂ, ਪਰ ਜਦੋਂ ਸ਼ਾਮ ਨੂੰ ਆਈਦਾ ਆ ਕੇ ਪੂਰਾ ਖਲਾਰਾ ਦੇਖਦਾ, ਪੂਰਾ ਗਾਹ ਪਾ ਦਿੰਦੇ ਆ ਘਰੇ। ਵਾਰਿਸ ਪਾਪਾ ਦੀ ਲੋਅਰ ਲੈ ਕੇ ਆਇਆ, ਪਾਪਾ ਤੁਸੀਂ ਉਹ ਲਾ ਦਿਓ, ਕਹਿੰਦਾ ਆਹ ਵਾਲੀ ਪਾ ਲਓ। ਬਹੁਤ ਸ਼ੈਤਾਨ ਆ। ਅੱਜ ਸਿਫਤ ਨੇ ਤੇ ਮੈਂ ਫਿਰ ਮੈਚਿੰਗ ਕਰਨੀ ਆ, ਜਾਗੋ ਤੇ ਜਾਣਾ, ਫਿਰ ਦੁਬਾਰਾ ਉਹੀ ਸੂਟ ਪਾਵਾਂਗੇ, ਮੈਚਿੰਗ ਕਰਾਂਗੇ।
ਲੈ ਉਹ ਕੁੱਤਾ ਜਮਾ ਪਾਈਏ।
ਤੇ ਗੁਰਵਾਰਿਸ ਨੂੰ ਕੁੜਤਾ ਪਜਾਮਾ ਪਾਉਣਾ, ਗੁਰਵਾਰਿਸ ਨੂੰ ਪੂਰਾ ਚਾਅ ਚੜਿਆ ਮੈਂ ਕੁੜਤੇ ਪਜਾਮੇ ਪਾਉਣੇ, ਇਹਨੂੰ ਬੜਾ ਚਾਅ ਚੜਿਆ।
ਇਹ ਬਨੈਣ ਦੇਖ ਰਹੀ ਸਿਫਤ ਦੀ ਪਿੱਛੋਂ। ਕਿਉਂ ਉਤਾਰਦਾ? ਫਿਰ ਮੈਂ ਉਤਾਰ ਦੇ, ਤੂੰ ਸਾਈਡ ਤੇ ਹੋ।
ਹੁਣ ਰੋਜ਼ ਕਹੂ ਕੁੜਤਾ ਪਜਾਮਾ, ਘਰੇ ਵੀ ਕੁੜਤਾ ਪਜਾਮਾ ਪਾਉਣਾ।
ਲਿਆ ਆ ਦੁੱਧ ਚਮਾ ਪਾਉਣਾ ਆ ਸੀ।
ਬਹੁਤ ਸ਼ੈਤਾਨ ਹੋ ਗਿਆ ਹੁਣ ਇਹ। ਸਿਫਤ ਨੂੰ ਟੀਵੀ ਦਾ ਲਾਲਚ ਹੋਇਆ ਪਿਆ, ਮੈਂ ਫਟਾਫਟ ਟੀਵੀ ਦੇਖ ਲਾਂ।
ਵਾਰਿਸ ਤੇ ਦੀਦੀ ਦਾ ਏ। ਉਹ ਪਾਪਾ ਵੀ ਕੀ ਕਰਦੇ? ਪਾਪਾ ਨੂੰ ਪੁੱਛ ਕਿ ਪਾਪਾ ਤੁਸੀਂ ਕੁੱਤਾ ਜਮਾ ਪਾਓਗੇ? ਪਾਪਾ ਨੂੰ ਪੁੱਛੋ।
ਜਸਪ੍ਰੀਤ ਨੇ ਇੱਧਰ ਬੰਨ੍ਹ ਲਈ ਪੱਗ, ਹੋ ਗਿਆ ਰੈਡੀ ਇਹ ਵੀ। ਬਸ ਹੁਣ ਮੈਂ ਵੀ ਰੈਡੀ ਹੁੰਨੀ ਆ ਤੇ ਫਿਰ ਅਸੀਂ ਜਾਂਦੇ ਹਾਂ ਵਿਆਹ ਤੇ। Makeup ਤੇ ਮੈਂ ਕੀਤਾ ਹੀ ਹੋਇਆ, ਬਸ ਮੈਂ ਇਕੱਲਾ ਕੱਪੜੇ ਪਾਉਣੇ।
ਲਾ ਲਾ ਜਿੱਥੇ ਜਿੱਥੇ ਲਾਉਣਾ।
ਤੇ ਸਿਫਤ ਇਤਰ ਲਗਾ ਰਹੀ, ਮੰਮਾ ਕਿ ਐਵੇਂ ਲਗਾਈਦਾ, ਮੈਨੂੰ ਦੱਸ ਰਹੀ ਮੰਮਾ ਇੱਦਾਂ ਲਗਾਈਦਾ ਇਤਰ।
ਵਾਰਿਸ।
ਉਹ ਪਿੱਛੇ ਦੇਖ ਲਓ ਕੀ ਕਰ ਰਹੇ ਆ।
ਹੂੰ ਕੀ ਹੈ?
ਇੱਧਰ ਅਸੀਂ ਪਹੁੰਚ ਗਏ ਸੀ Pind.
ਓ ਮਾਈ ਗॉड।
ਸਿਫਤ ਵਾਰਿਸ ਨੂੰ ਤਾਂ ਮਿਲ ਗਏ ਬਾਪੂ ਕੋਲੋਂ ਪੈਸੇ ਤੇ ਲੈ ਕੇ ਪੂਰੇ ਮਜ਼ੇ ਕਰ ਰਹੇ। ਦੇਖੀ ਕਿਵੇਂ ਫੜ ਕੇ ਦੇਖ ਰਿਹਾ ਵਾਰਿਸ, ਵਾਪਸ ਨਹੀਂ ਕਰ ਰਿਹਾ। ਇੱਧਰ ਰਹਿਮਤ ਨੂੰ ਵੀ ਮਿਲ ਗਿਆ ਸੌ ਰੁਪਇਆ।
ਆਪਦੇ ਆਪ ਨੂੰ ਕਹਿੰਦਾ ਚੀਕਾ ਆ ਸੀ।
ਤੇ ਇੱਧਰ ਹੁਣ ਅਸੀਂ ਚੱਲ ਪਏ ਜਾਗੋ ਵੱਲ ਨੂੰ।
ਉਹ ਸੀਗਾ ਸਾਡਾ ਚੀਕਾ ਜਿਹੜਾ ਮੈਂ ਦਿਖਾਇਆ ਸੀ ਤੈਨੂੰ, ਸਾਡੇ ਆਇਆ।
ਹੁਣ ਅਸੀਂ ਰਸਤੇ 'ਚ ਗੱਲਾਂ ਮਾਰਦੇ ਜਾ ਰਹੇ ਸੀ ਜਾਗੋ ਤੇ। ਤੇ ਜਾਗੋ ਵੀ ਕੋਈ ਜ਼ਿਆਦਾ ਦੂਰ ਨਹੀਂ, ਨਾਲ ਹੀ ਪਿੰਡ ਸੀ ਸੰਦੋਹਾ, ਉੱਥੇ ਅਸੀਂ ਜਾ ਰਹੇ ਸੀ।
ਪਹਿਲਣ ਮਾਸੀ ਗਰੇ ਵਾਲਾ ਤੋਂ ਲਈ ਹੈ ਜਿਹੜੀ। ਵਾਲੀ ਆਈ ਪਈ ਆ। ਲਮਕ ਲਮਕਾ ਹੀ ਕਰਦਾ ਕਤੂਰੇ ਵੜ ਜਾਣਗੇ।
ਤੇ ਇੱਧਰ ਘਰ ਦੇ ਅੱਗੇ ਸੂਆ, ਮਤਲਬ ਪਹਿਲਾਂ ਵੀ ਦੇਖਿਆ ਉਹ ਵੀਡੀਓਜ਼ ਦੇ ਵਿੱਚ, ਪਹਿਲਾਂ ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀ ਨਾ ਪਿੰਡ, ਉੱਥੇ ਸਾਡੇ ਘਰ ਦੇ ਅੱਗੇ ਬਿਲਕੁਲ ਸੂਆ ਪੈਂਦਾ।
ਡੈਡੀ ਹੱਥ ਵੀ ਲਾ ਕੇ ਆਇਆ ਮੇਰਾ ਪੁੱਤ। ਭਾਈ ਇੰਦਰ।
ਇੱਧਰ ਅਸੀਂ ਪਹੁੰਚ ਗਏ ਵਿਆਹ ਵਾਲੇ ਘਰੇ।
ਤੇਰੇ ਵਾਲਾ ਕਿੱਥੇ? ਤੇਰੇ
ਤੇ ਹੁਣ ਮੈਂ ਕਹਿ ਰਹੀ ਸੀ, ਮੈਂ ਕਿਹਾ ਪਤਾ ਕਿਵੇਂ ਲੱਗੂ ਉਹਨਾਂ ਨੂੰ ਵੀ Nanke ਆ ਗਏ ਨਾ, ਉਹ ਅੰਦਰ ਕੰਮ ਕਰ ਰਹੇ ਹੋਏ ਸੀ, ਵੀ ਆਪਾਂ ਥੋੜ੍ਹਾ ਜਿਹਾ ਅੱਗੇ ਹੋ ਜਾਈਏ।
ਤੇ ਸਾਰਾ ਕੁਝ ਛੱਡੋ, ਟਰਾਲੀ ਟਰਾਲੀ 'ਚ ਬਿਠਾਓ। ਪਿਛਲੀ ਵਾਰੀ ਬ੍ਰੇਕ ਜੀ ਲੱਗ ਗਈ ਸੀ ਤੁਹਾਡੀ।
ਤੇ ਇਹ ਸਾਡੇ ਭੂਆ ਜੀ ਲੱਗਦੇ ਨੇ, ਮਤਲਬ ਅੱਗੇ ਦੇ ਅੱਗੇ ਕੋਈ ਰਿਸ਼ਤੇਦਾਰੀ ਹੈ ਉਹਦੇ ਵਿੱਚੋਂ, ਬਟ ਬਹੁਤ ਆਉਣ ਜਾਣ ਸਾਡਾ ਵਧੀਆ ਮਿਲਵਰਤਨ ਹੈ। ਤੇ ਫਿਰ ਅਸੀਂ ਇਹਨਾਂ ਦੇ ਪਿਛਲੀ ਵਾਰੀ ਵੀ ਆਏ ਸੀ Nanke, ਜਾਗੋ ਕੱਢੀ ਸੀ, ਤੇ ਇਸ ਵਾਰੀ ਵੀ ਹੁਣ ਅਸੀਂ ਇਹਨਾਂ ਦੇ ਜਾਗੋ ਕੱਢਾਂਗੇ।
ਨਾਨਕੇ ਦਾ ਫੇਰ ਹੀ ਪਤਾ ਲੱਗੂ, ਸਾਹਮਣੇ ਤਾਂ ਹੋਵੋ।
ਤੇ ਮਤਲਬ ਹੁਣ ਅਸੀਂ ਜਾ ਰਹੇ ਸੀ ਤੇ ਇੱਧਰ ਮੰਮੀ ਉਹਨਾਂ ਨੂੰ ਤੇ ਸੁੱਪਾ ਨੂੰ ਬਹੁਤ ਸ਼ੌਂਕ ਆ ਗੀਤ ਗਾਉਣ ਦਾ, ਦੋਹੇ ਲਾਉਣ ਦਾ। ਫਿਰ ਇਹਨਾਂ ਨੇ ਹੁਣ ਗੀਤ ਗਾਉਣੇ ਸਟਾਰਟ ਕਰਤੇ, ਦੋਹੇ ਲਾਏ, ਉੱਧਰ ਉਹਨਾਂ ਨੇ ਵੀ ਲਾਏ, ਉਹਨਾਂ ਨੇ ਲਿਖਿਆ ਲਾਤਾ।
ਬੜਾ ਵਧੀਆ ਲੱਗਦਾ ਇਹ ਮਤਲਬ ਚੀਜ਼ਾਂ ਹੁਣ ਨਾ ਪਿੰਡਾਂ ਦੇ ਵਿੱਚ ਹੀ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਵਾ। ਕਿਤੇ ਕਿਤੇ ਆਪਾਂ ਵੇਖਦੇ ਹਾਂ ਸ਼ਹਿਰਾਂ 'ਚ ਤਾਂ ਬਾਹਰਲੇ ਦੇਸ਼ਾਂ 'ਚ ਥੋੜ੍ਹਾ ਬਹੁਤਾ ਕਰਨ ਲੱਗ ਗਏ ਨਾ, ਤੇ ਕੋਈ ਮੈਰਿਜ ਦੇਖੀ ਦੀ ਉੱਧਰ ਦੇ ਕੋਈ ਵਲੋਗ ਦੇਖੀ ਦਾ ਤਾਂ ਉਹਨਾਂ ਵਿੱਚ ਵੀ ਲੇਡੀਜ਼ ਬੋਲਦੀਆਂ ਗੀਤ, ਦੋਹੇ, ਸਿੱਠਣੀਆਂ, ਸੁਹਾਗ, ਘੋੜੀਆਂ। ਤੇ ਇੱਥੇ ਵੀ ਹੁਣ ਦੋਹੇ ਲਾ ਕੇ ਐਂਟਰੀ ਹੋ ਰਹੀ ਆ। ਵਾਰਿਸ ਨੇ ਆਉਂਦੇ ਨੂੰ ਟਰੈਕਟਰ ਦੇਖ ਲਿਆ, ਮੈਨੂੰ ਟਰੈਕਟਰ ਦੇ ਦਿਓ, ਦੇਖਿਓ ਦੇਖਿਓ ਟਰੈਕਟਰ ਟਰੈਕਟਰ, ਬਸ ਇਹਦੇ ਕੋਲ ਟਰੈਕਟਰ ਆ ਇੱਕ, ਟਰੈਕਟਰ ਤੇ ਟਰਾਲੀ। ਤੇ ਇੱਧਰ ਹੁਣ welcome ਕਰਨ ਲਈ ਆ ਗਏ ਨਾਨਕਿਆਂ ਦਾ। ਤੇ ਇੱਧਰੋਂ ਵੀ ਜਿਹੜੇ ਦੋਹੇ ਲਾਏ ਜਾ ਰਹੇ ਸੀ, ਬੰਬੀਹਾ ਬੋਲਿਆ ਜਾ ਰਿਹਾ ਸੀਗਾ। ਬਹੁਤ ਵਧੀਆ ਮਤਲਬ ਇਹ ਤਿਉਹਾਰ ਹੁੰਦਾ, ਬਟ ਇਹ ਨਾ ਸਿਰਫ ਮਾਲਵੇ 'ਚ ਹੀ ਹੁੰਦਾ, ਮਾਝੇ ਵਾਲੀ ਸਾਈਡ ਮੈਂ ਨਹੀਂ ਕਦੇ ਦੇਖਿਆ। ਸਾਡੇ ਮਤਲਬ ਇਹ ਚੀਜ਼ਾਂ ਨਹੀਂ ਹੈਗੀਆਂ ਆਪਣੀ ਮਾਝੇ ਦੇ ਵਿੱਚ। ਜਿਹੜੇ ਦੇਖਦੇ ਆ ਵੀ ਜਦੋਂ Nanke ਆਉਂਦੇ ਉਹਨਾਂ ਦਾ welcome ਇੱਦਾਂ ਕਰਦੇ ਆ, ਲੱਡੂ ਦਿੰਦੇ ਆ, ਨਾਲ ਪੰਜਾਹ ਪੰਜਾਹ ਸੌ ਸੌ ਰੁਪਇਆ ਦਿੰਦੇ ਆ। ਅਤੇ ਇੱਧਰ ਸਿਫਤ ਹੋਣਾ ਨੇ ਮਤਲਬ ਨੱਚਣਾ ਸਟਾਰਟ ਕਰਤਾ ਅਤੇ ਅਸੀਂ ਵੀ ਪਹਿਲਾਂ ਹੀ ਨੱਚਣ ਲੱਗ ਗਏ ਸੀ, ਕਿ ਨੱਚਣ ਦਾ ਆਪਾਂ ਨੂੰ ਸਾਰਿਆਂ ਨੂੰ ਬੜਾ ਸ਼ੌਂਕ ਹੁੰਦਾ। ਪੂਰਾ ਮਜ਼ਾ ਕਰ ਰਹੀ ਹਾਂ, ਪੂਰੇ ਇੰਜੋਏ ਪੂਰਾ ਇੰਜੋਏ ਕਰ ਰਹੀ ਹਾਂ। ਵਾਰਸ ਭੱਜਾ ਫਿਰਦਾ, ਸਿਫਤ ਦੇ ਆਪਦਾ Song ਲਾ ਲੈਂਦੀ ਸੀਗੀ ਸੌਫਟੀ। ਇੱਧਰ ਜਾਗੋ ਦੀ ਹੋ ਗਈ ਤਿਆਰੀ, ਹੁਣ ਜਾਗੋ ਚੱਕਾਂਗੇ। ਸਾਰੇ ਰੈਡੀ ਖੜ੍ਹੇ ਆ ਜਾਗੋ ਚੱਕਣ ਵਾਸਤੇ। ਜਿਹੜੇ ਰਿਸ਼ਤੇਦਾਰ ਆਏ ਹੁੰਦੇ ਉਹਨਾਂ ਨੂੰ ਵੀ ਹੁੰਦਾ ਕਿ ਚਲੋ ਜਾਗੋ ਚੱਕਣ, ਇਹ ਵੀ ਇੱਕ ਰਸਮ ਆ ਨਾ। ਉਸ ਤੋਂ ਬਾਅਦ ਆਪਣਾ ਨੱਚਣਾ ਗਾਉਣਾ ਸਟਾਰਟ ਕਰਾਂਗੇ, ਸ਼ੁਰੂ ਕਰਾਂਗੇ। ਅਤੇ ਵਾਰਿਸ ਵੇਲੇ ਬੋਲੀ ਦੇ ਪਿੱਛੇ ਖੜ੍ਹਾ ਹੋਇਆ ਸੀ, ਵਾਰ ਵਾਰ ਬੋਲੀ 'ਚ ਪੈਰ ਮਾਰ ਰਿਹਾ ਸੀ, ਨਹਾਈ ਧੋਈ ਹੋਈ ਕੀਤੀ ਸੀ। ਅਤੇ ਹੁਣ ਜਾਗੋ ਦੀ ਵਾਰੀ ਆ ਗਈ ਸੀ ਅਤੇ ਜਾਗੋ ਪਾਉਣਗੇ। ਅਤੇ ਸਾਡੇ ਵਿੱਚ ਦੀਦੀ ਵੱਡੇ ਨੇ, ਇਸ ਕਰਕੇ ਦੀਦੀ ਦੇ ਸਿਰ 'ਤੇ ਰੱਖਣਗੇ ਜਾਗੋ। ਹਮ। ਬੜਾ ਵਧੀਆ ਲੱਗਦਾ ਵੈਸੇ। ਅਜੇ ਸਾਡੇ ਭੂਆ ਦੀ ਜਿਹੜੀ ਉਹਨਾਂ ਦੀ ਬੇਟੀ ਦੀ ਬੇਟੀ ਦੀ ਮੈਰਿਜ ਹੋਣੀ ਆ, ਉਦੋਂ ਅਸੀਂ ਪੂਰੇ ਅਸਲੀ Nanke ਬਣ ਕੇ ਜਾਣਾ ਵਾ, ਉਦੋਂ ਬੜਾ ਮਜ਼ਾ ਆਊਗਾ। ਪਰ ਹੁਣ ਵੀ ਬਹੁਤ ਵਧੀਆ, ਮਤਲਬ ਵਧੀਆ ਲੱਗਿਆ, ਬਹੁਤ ਵਧੀਆ ਕਰਦੇ ਨੇ ਸਾਡਾ। ਅਤੇ ਮਤਲਬ ਐਵੇਂ ਨਹੀਂ ਹੈਗਾ ਸਾਨੂੰ ਫੀਲ ਹੋਇਆ ਵੀ ਹਾਂ ਕਿ ਅਸੀਂ ਕਿਸੇ ਦੇ ਅੱਗੇ ਰਿਸ਼ਤੇਦਾਰੀ 'ਚ ਆਏ ਹਾਂ। ਸਾਨੂੰ ਐਂ ਲੱਗਦਾ ਸੀ ਅਸੀਂ ਆਪਣੀ ਭੂਆ ਦੇ ਘਰੇ ਆਏ ਹੋਏ ਹਾਂ। ਬੜਾ ਵਧੀਆ ਲੱਗਿਆ, ਪੂਰਾ ਇੰਜੋਏ ਕੀਤਾ, ਪੂਰਾ ਨੱਚੇ ਟੱਪੇ। ਇੱਧਰ ਵਾਰਿਸ ਖੋਈ ਜਾ ਰਿਹਾ ਜਸਪ੍ਰੀਤ ਕੋਲੋਂ ਡੰਡਾ, ਕਹਿੰਦਾ ਮੈਂ ਚਲਾਉਣਾ ਵਾ, ਮੈਂ ਮਾਰੂੰਗਾ ਡੰਡਾ। ਹਾਂ, ਆ ਗਈ ਬੇਬੇ ਵੱਡੀ ਸਿਫਤ, ਦੀਦੀ ਨੇ ਚੁੱਕ ਲਈ ਸਿਰ 'ਤੇ ਬਰਫੀ। ਜੱਟਾ ਜਾਗ ਬਈ ਹੁਣ ਜਾਗੋ ਆਈ ਆ, ਸ਼ਾਵਾ ਬਈ ਹੁਣ ਜਾਗੋ ਆਈ ਆ, ਕਰਤੇ ਗਾਉਣ ਸ਼ੁਰੂ। ਚੱਲ ਪਏ ਹੁਣ ਜਾਗੋ ਲੈ ਕੇ, ਹੁਣ ਨੱਚਣਗੇ ਦੋ ਮਿੰਟ ਚਾਰ ਮਿੰਟ। ਗਿੱਧਾ ਵੀ ਪਾਇਆ ਸੀ ਸਿਫਤ ਨੇ, ਨਮਨ ਨੇ, ਰਹਿਮਤ ਨੇ ਬਹੁਤ ਬੋਲੀਆਂ ਪਾਈਆਂ ਮਾਈਕ ਫੜ ਫੜ ਕੇ। ਇੱਧਰ ਅਸੀਂ ਡਾਂਸ, ਗਿੱਧਾ ਸਭ ਕੁਛ ਪਾਇਆ, ਬੜਾ ਮਜ਼ਾ ਆਇਆ।
ਵੈਸੇ ਸਹੀ ਗੱਲ ਹੈ, ਕਹਿੰਦੇ ਘਰੇ ਕਹਿ ਦੋ, ਕਹਿਣਗੇ ਸਾਡੀਆਂ ਲੱਤਾਂ ਦੁਖਦੀਆਂ, ਪਰ ਜਦੋਂ ਨੱਚਦੀਆਂ ਨਾ ਉਦੋਂ ਨਹੀਂ ਕੁਛ ਪਤਾ ਲੱਗਦਾ ਲੇਡੀਜ਼ ਨੂੰ ਨਾ। ਇੰਝ ਹੀ ਸਾਡੇ ਨਾਲ ਹੋਇਆ ਸੀ, ਬੜਾ ਨੱਚੇ ਸੀ, ਪਰ ਅਗਲੇ ਦਿਨ ਬਿਲਕੁਲ ਵੀ ਵਾਹ ਨਹੀਂ ਹੈਗੀ ਸੀ ਵੀ ਨੱਚੀਏ ਦੁਬਾਰਾ। ਬਰਾਤ ਵਾਲੇ ਦਿਨ ਨੱਚਣ ਨੂੰ ਦਿਲ ਨਹੀਂ ਕਰ ਰਿਹਾ। ਜਾਗੋ ਵਾਲੇ ਦਿਨ ਹੀ ਆਪਾਂ ਨੱਚ ਲਿਆ ਨੱਚ ਲਿਆ, ਅਗਲੇ ਦਿਨ ਤਾਂ ਆਪਣੀ ਬੱਸ ਹੋ ਜਾਂਦੀ ਆ। ਅਜੇ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਕੁੜੀਆਂ ਕੁੜੀਆਂ, ਉਹਨਾਂ ਨੂੰ ਨਹੀਂ ਫਰਕ ਪੈਂਦਾ। ਮੈਰਿਜ ਤੋਂ ਬਾਅਦ, ਬੱਚਿਆਂ ਤੋਂ ਬਾਅਦ ਆਪਣਾ ਮਤਲਬ ਉਹ ਚੀਜ਼ ਨਹੀਂ ਰਹਿੰਦੀ, ਜਲਦੀ ਥੱਕ ਜਾਂਦੇ। ਆਹ ਸਿਫਤ ਦੀਆਂ ਬੋਲੀਆਂ ਸੁਣ ਲਓ। ਨਮਨ ਨੇ ਤੇ ਰਹਿਮਤ ਨੇ ਵੀ ਬਹੁਤ ਬੋਲੀਆਂ ਪਾਈਆਂ ਸੀ ਉਹਨਾਂ ਦੀ, ਪਰ ਵੀਡੀਓ ਮੇਰੇ ਕੋਲ ਹੈ ਨਹੀਂ ਸੀ, ਪਤਾ ਨਹੀਂ ਕਿੱਧਰ ਗਈ। ਇਧਰ ਸੁਖਪਾਲ ਨੂੰ ਬੜਾ ਸ਼ੌਂਕ ਆ ਬੋਲੀਆਂ ਪਾਉਣ ਦਾ, ਦੀਦੀ ਨੇ ਵੀ ਬਹੁਤ ਬੋਲੀਆਂ ਪਾਈਆਂ। ਛੱਜ ਦੀ ਵਾਰੀ ਆ ਗਈ, ਹੁਣ ਛੱਜ ਭੰਤਾ, ਹੁਣ ਪਾਊਗੀ ਦੀਦੀ ਬੋਲੀ। ਮਾਮੇ ਤੇ ਬੋਲੀ ਪਾਤੀ ਵਿਚਾਰੇ ਤੇ।
ਕੱਪੜੇ ਲੈ ਲਏ ਵੀ ਦਿਲ ਕਿੱਦਾਂ ਦੇ ਹਨਾ ਜੋ ਵੀ, ਤੇ ਉਹ ਕੋਲੋਂ ਦੀ ਲੰਘਿਆ ਜਾਂਦਾ ਸੀ ਕਾਲਾ ਮਾਮਾ ਮਾਰ ਉਹਨੇ ਦੇਖ ਲਿਆ ਭੂਆ ਨੂੰ ਕੱਪੜੇ ਖਰੀਦਦੀ ਨੂੰ।
ਮੁੰਡੇ ਦੇ ਮਾਮੇ ਦਾ ਕਿੱਦਾਂ ਲੱਗਾ ਦਿਲ
ਮਾਮਾ ਕਹਿੰਦਾ ਲਿਆ ਵੇ ਲਾ ਲੈ ਬਿੱਲ ਮੁੰਡੇ ਦੇ ਮਾਮੇ ਦਾ।
ਮੁੰਡੇ ਦੇ ਮਾਮੇ ਦਾ, ਐਡਾ ਵੱਡਾ ਦਿਲ ਮੁੰਡੇ ਦੇ ਮਾਮੇ ਦਾ।
ਹੁਣ ਕਿਹੜੀ ਪਾਈ ਹੈ?
ਸਾਰਿਆਂ ਦੇ ਬੋਲੀਆਂ ਪਾਤੀਆਂ, ਮਾਮਿਆਂ ਤੇ, ਸਾਰੇ ਰਿਸ਼ਤੇਦਾਰਾਂ ਤੇ, ਕੋਈ ਨਹੀਂ ਛੱਡਦੇ ਜਾਗੋ ਦੇ ਵਿੱਚ, ਸਾਰਿਆਂ ਨੂੰ ਘੜੀਸ ਲੈਂਦੇ ਆ। ਪਰ ਵਧੀਆ, ਇਸ ਟਾਈਮ ਨਾ ਕੋਈ ਗੁੱਸਾ ਨਹੀਂ ਕਰਦਾ ਨਾ ਵੀ ਮੈਨੂੰ ਐ ਕਿਉਂ ਕਿਹਾ ਜਾਂ ਕਿੱਦਾਂ ਗਿਆ। ਫਨ ਸ਼ਨ ਮਜ਼ਾ ਆਉਂਦਾ। ਜਾਗੋ ਦਾ ਹੋ ਗਿਆ Function ਖਤਮ ਤੇ ਆ ਗਏ ਅਸੀਂ ਘਰੇ।
ਕਾਕੇ
ਤੇ ਅਗਲੇ ਦਿਨ ਵਾਰਿਸ ਦੇਖ ਲਓ ਹੋ ਗਿਆ ਤਿਆਰ ਤੇ ਮੇਰੀਆਂ ਚੂੜੀਆਂ ਪਾਈ ਜਾਂਦਾ ਸੀ ਕੱਲ੍ਹ ਜਿਹੜੀਆਂ ਮੈਂ ਪਾਈਆਂ, ਮੰਮਾ ਪਾ ਲਓ ਕਹਿੰਦਾ।
ਲੈ ਪਾ ਲਾ
ਟਾਈ ਲਗਾਈ ਹੈ, ਪਰ ਤੁਸੀਂ ਸ਼ਾਮ ਨੂੰ ਲਾਸਟ ਤੇ ਇਹਦਾ ਰੂਪ ਦੇਖਿਓ ਵੀ ਇਹ ਕੀ ਬਣਿਆ ਸੀਗਾ।
ਦਿੰਨੀ ਲੈਣੀ ਆ।
ਤੁਹਾਨੂੰ ਦਾਦੀ ਨੂੰ ਕਰ ਰਿਹਾ ਬਾਏ, ਕਿਉਂਕਿ ਅਜੇ ਦਾਦੀ ਸੀਗੇ ਘਰੇ, ਮੰਮੀ ਨਹੀਂ ਜਾ ਰਹੇ ਸੀਗੇ। ਤੇ ਮੈਂ ਸੈਲੂਨ 'ਚ ਆਈ ਸੀਗੀ, Makeup ਕਰਕੇ ਗਈ ਸੀ, ਰੈਡੀ ਹੋ ਕੇ ਗਈ ਸੀ। ਤੇ ਇਹ ਵਾਲੀ ਵੀਡੀਓ ਵੀ ਮੈਂ ਅਪਲੋਡ ਕਰਾਂਗੀ ਦੋਨੋਂ Makeup ਦੀ। Makeup ਬੜੇ ਸਾਇਲੈਂਟ ਜਿਹੇ, ਮਤਲਬ ਲੁੱਕ ਬੜੀ ਡੀਸੈਂਟ ਆਈ, ਬੜਾ ਵਧੀਆ Makeup ਹੋਇਆ ਸੀਗਾ। ਤੇ ਤੁਸੀਂ ਵੀ ਦੇਖ ਲਿਓ ਵੀਡੀਓ ਨੂੰ ਜੇ ਤੁਹਾਨੂੰ ਵਧੀਆ ਲੱਗੇ Makeup.
ਟਰੈਕਟਰ
ਪਾਪਾ ਤੱਤੇ।
ਟਰੈਕਟਰ ਦਾ ਕੀ ਕਰਨਾ ਕਾਕੇ ਨੇ?
ਉਸ ਤੋਂ ਬਾਅਦ ਵਾਰਿਸ ਨੇ ਦੇਖ ਲਿਆ ਟਰੈਕਟਰ, ਫਿਰ ਟਰੈਕਟਰ ਟਰੈਕਟਰ।
ਤੇ ਤੈਨੂੰ ਵਿਆਹ ਨਹੀਂ ਲੈ ਕੇ ਜਾਂਦੇ ਸੀ, ਟਰੈਕਟਰ ਤੇ ਛੱਡ ਜਾਂਦੇ, ਤੂੰ ਟਰੈਕਟਰ ਚਲਾ ਲਾ, ਅੱਜ ਟਰੈਕਟਰ ਆਇਆ ਇੱਥੇ ਹੈ।
ਮੈਂ ਕਿਹਾ ਤੈਨੂੰ ਛੱਡ ਜਾਂਦੇ ਇੱਥੇ, ਅਸੀਂ ਵਿਆਹ ਜਾਂਦੇ ਹਾਂ।
ਓਕੇ ਕਾਕੇ ਤੂੰ ਟਰੈਕਟਰ ਚਲਾ ਲਾ, ਤੂੰ ਵਿਆਹ ਰਹਿਣ ਦੇ।
ਅਜੇ ਅਸੀਂ ਨਾ ਗਲੀ ਚੋਂ ਨਿਕਲ ਹੀ ਨਹੀਂ ਲੱਗੇ ਸੀ ਤੇ ਜਸਪ੍ਰੀਤ ਕਹਿੰਦੇ ਮੇਰਾ ਫੋਨ ਫੋਨ ਟਰਾਈ ਕਰਕੇ ਦੇਖਿਆ ਤੇ ਫੋਨ ਜਨਾਬ ਜੀ ਦਾ ਘਰੇ।
ਇੱਧਰ ਦੇਖ, ਉਹ ਦੇਖੋ ਉਹ ਦੇਖੋ ਉਹ ਦੇਖੋ ਇੱਧਰ ਕਾਕਾ, ਕਾਕੇ ਨੇ ਸ਼ੇਰੀ ਨਹੀਂ ਵਾਇਆ। ਕਿੱਥੇ ਗੰਨੇ ਦਾ ਜੂਸ? ਹਾਂ
ਹੂੰ ਹੁਣ ਦੇਖਣਗੇ ਮੇਰਾ ਫੋਨ ਤੇ ਮੰਮੀ ਕੋਲ ਆ ਗਏ ਫਿਰ ਵਾਪਸ। ਮੰਮੀ ਨੂੰ ਕਹਤਾ ਫੋਨ ਫੜਾ ਕੇ ਜਾਓ, ਮੰਮੀ ਫੋਨ ਦੇਣ ਤੁਰੇ ਆਉਂਦੇ ਸੀਗੇ। ਉਹ ਸਾਰਾ ਦਿਨ ਫੋਨ ਨਹੀਂ ਛੱਡਦੇ ਤੇ ਜਦੋਂ ਲੈ ਕੇ ਜਾਣ ਦਾ ਟਾਈਮ ਆਇਆ ਉਦੋਂ ਘਰੇ ਭੁੱਲ ਗਏ। ਮੈਂ ਸਾਹਮਣੇ ਦਿਖਾ ਰਹੀ ਸੀ ਆ ਬੁਰੀ ਮੱਝ। ਫਿਰ ਅਸੀਂ ਇੱਧਰ ਆ ਗਏ ਪੈਲਸ 'ਚ। ਵਾਰਿਸ ਭੱਜਾ ਫਿਰਦਾ ਪੂਰਾ, ਬੜਾ ਵੈਸੇ ਔਖਾ ਹੋ ਜਾਂਦਾ ਬੱਚਿਆਂ ਨੂੰ ਸਾਂਭਣਾ ਨਾ, ਛੱਡ ਤਾਂ ਦਿੰਦੇ ਆ ਪੈਲਸ, ਐ ਹੁੰਦਾ ਕਿਤੇ ਬਾਹਰ ਨਾ ਚੱਲ ਜੇ। ਤੇ ਇੱਧਰ ਆਪਾਂ ਨੱਚਣਾ ਸਟਾਰਟ ਕਰਤਾ ਫਿਰ, ਪਰ ਅੱਜ ਇੰਨਾ ਮਨ ਨਹੀਂ ਹੈਗਾ ਸੀ ਨੱਚਣ ਦਾ ਕਿਉਂਕਿ ਥੱਕ ਚੁੱਕੇ ਸੀ ਪਹਿਲਾਂ, ਔਖੇ ਹੋ ਗਏ ਨੱਚੇ ਨੂੰ। ਤੇ ਹੁਣ ਲਾਸਟ 'ਤੇ ਤੁਸੀਂ ਦੇਖੋ ਵਾਰਿਸ ਦੀ ਲੁੱਕ, ਵਾਰਿਸ ਕੀ ਬਣਿਆ। Pind ਆ ਗਏ ਤੇ ਵੀਰੇ ਨੇ ਜਾ ਕੇ ਮਿੱਟੀ ਛੱਡਤਾ ਇਹਨਾਂ ਨੂੰ। ਵਾਰਿਸ ਦੀ ਟਾਈ ਲੱਗੀ ਤੇ ਕੀ ਕੁਛ ਬਣਿਆ ਪਿਆ ਵਾਰਿਸ ਨੂੰ ਦੇਖ ਲਓ। ਆਹ ਦੇਖੋ ਗੱਡੀ ਦੇ ਵੀ ਮਿੱਟੀ ਪਾਤੀ।